ਮਾਨਸਾ ਜ਼ਿਲ੍ਹੇ ਦਾ ਤਸਵੀਰ ਸਰਦੂਲਗੜ ਜ਼ਿਲ੍ਹਾ ਮਾਨਸਾ ਦਾ ਮਾਲਵੇ ਦਾ ਪਿੰਡ ਹੈ ਫੱਤਾ ਮਾਲੂਕਾ ਇੱਥੇ ਆਏ ਸਾਲ ਮਹਾਰਾਜ ਦੀ ਆਪਣਾ ਬਾਬਾ ਕਿਰਤੀ ਜੀ ਵੱਲੋਂ ਬਾਬਾ ਦਰਸ਼ਨ ਸਿੰਘ ਵੱਲੋਂ ਕੋਤਰੀ ਕਰਾਈ ਜਾਂਦੀ ਹੈ ਜੋ ਅਸੀਂ ਸ਼ਾਤਮਾਈ ਪ੍ਰਦਰਸ਼ਨ ਰੋਸ ਪ੍ਰਦਰਸ਼ਨ ਜੋ ਕਿ ਜਗਤਾਰ ਸਿੰਘ ਜੀ ਹਵਾਰਾ ਅਕਾਰਤਖਤ ਸਾਬ ਵੱਲੋਂ ਥਾਪੇ ਹੋਏ ਨੇ ਉਹਨਾਂ ਦੇ ਮਾਤਾ ਜੀ ਆਏ ਨੇ ਕੈਨੇਡਾ ਤੋਂ ਅਸੀਂ ਇਸ ਹਿੰਦੁਸਤਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਇਸੇ ਵੱਖਰੇ ਵੱਖਰੇ ਕਾਨੂੰਨ ਨੇ ਚਲੋ ਜਹੇ ਜਹ ਕੋਈ ਉਹਨਾਂ ਨੇ ਕਰਿਆ ਸੀ ਜੁਰਮੋ 35 ਸਾਲ ਸਜ਼ਾ ਕੱਟ ਚੁੱਕੇ ਨੇ ਇਸ ਤਰੀਕੇ ਵਿੱਚ ਬਲਾਤਕਾਰ ਹੀ ਲੋਕਾਂ ਨੂੰ ਬਾਰ-ਬਾਰ ਫਰੋਰਾ ਮਿਲ ਰਹੀਆਂ ਨੇ ਬਾਰ-ਬਾਰ ਘਰੇ ਆ ਰਹੇ ਆ ਸਾਡਾ ਸਿੰਘ 35 ਸਾਲ ਹੋ ਗਏ ਬੰਦ ਅਸੀਂ ਸਿੱਖ ਸੰਗਤ ਵੱਲੋਂ ਮੰਗ ਕਰਦੇ ਆ ਸੈਂਟਰ ਸਰਕਾਰ ਪੰਜਾਬ ਸਰਕਾਰ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਕਿ ਅੱਜ ਸਾਨੂੰ ਫੱਤਾ ਮਲੋਕਾ ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਨੇ ਆ ਕੇ ਰੋਕਿਆ ਮੈਂ ਅੰਬਰਤਾਰੀ ਸਿੰਘ ਆ ਮੈਂ ਪੈਦਲ ਮਾਨਸਾ ਜਾਣਾ ਚਾਹੁੰਦਾ ਸੀ ਸ਼ਾਂਤਮਈ ਢੰਗ ਨਾਲ ਬਿਨਾ ਕਿਸੇ ਸਾਧਨ ਤੋਂ ਮੈਂ ਇਕੱਲਾ ਜਾਣਾ ਚਾਹਣਾ ਮੈਨੂੰ ਪੰਜਾਬ ਸਰਕਾਰ ਸੈਂਟਰ ਸਰਕਾਰ ਮਾਨਸਾ ਜ਼ਿਲ੍ਹੇ ਦੇ ਵਿੱਚ ਨਹੀਂ ਜਾਣ ਦੇ ਰਹੀ ਮੈਂ ਬਾਣਾ ਲਾਉਣ ਲਈ ਵੀ ਮਜਬੂਰ ਹੋ ਰਿਹਾ ਜੋ ਸਰਕਾਰ ਆ ਸਾਡੀ ਸਾਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਜੋ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਵਿੱਚ ਪ੍ਰੋਗਰਾਮ ਵੱਡਾ ਰੱਖ ਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਜੋ ਕਿ ਸਾਡਾ ਸੈਂਟਰ ਸਰਕਾਰਾਂ ਤੱਕ ਪੰਜਾਬ ਸਰਕਾਰ ਤੱਕ ਪਹੁੰਚੇ ਇੱਕ ਕਹਿਣ ਦੇਤੀ ਅਸੀਂ ਆਜ਼ਾਦ ਆ ਜੋ ਸਿੱਖਾਂ ਨੂੰ 10 ਸਾਲ ਹੋ ਗਏ ਗੁਲਾਮ ਬਣਾ ਕੇ ਰੱਖਿਆ ਸਰਕਾਰਾਂ ਨੇ ਅੱਜ ਵੀ ਗੁਲਾਮ ਨੇ ਜੋ ਜੇ ਅਸੀਂ ਕੋਈ ਮਤਲਬ ਜਿੰਨੇ ਵੀ ਬੰਦੇ ਆਏ ਨੇ ਸਾਰੇ ਸ਼ਾਂਤਮਈ ਨੇ ਜੇ ਅੱਜ ਅੰਮਰਤਾਰੀ ਬੰਦਾ ਰੋਸ ਪ੍ਰਦਰਸ਼ਨ ਹੀ ਨਹੀਂ ਕਰ ਸਕਦਾ ਇਸ ਪੰਜਾਬ ਦੇ ਵਿੱਚ ਰਹਿ ਕੇ ਲੱਖ ਲਾਨ ਤਾਂ ਸਾਡੀ ਆਜ਼ਾਦੀ ਦੀ ਜੋ ਕਿ ਮੈਂ ਭਾਈ ਜਗਤਾਰ ਸਿੰਘ ਹਵਾਰਾ ਜਫੇਦਾਰ ਅਕਾਲ ਤਖਤ ਅਸੀਂ ਅਕਾਲ ਤਖਤ ਦੇ ਸਿੰਘਾਂ ਅਕਾਲ ਤਖਤ ਦੀ ਮੰਨਾਂਗੇ ਸਾਡੀ ਵੀ ਇੱਕ ਸਰਕਾਰ ਹੈ ਅਕਾਲ ਤਖਤ ਸਾਡੂ ਸਾਡੀ ਜੋ ਸਰਕਾਰ ਹੈ ਅਕਾਲ ਤਖਤ ਤਾਂ ਸਾਡੀ ਜਿਵੇਂ ਸਾਨੂੰ ਅਕਾਲ ਤਖਤ ਹੁਕਮ ਕਰੂਗਾ ਅਸੀਂ ਉਸ ਲੋਟ ਚੱਲਾਂਗੇ ਨਾ ਅਸੀਂ ਸੂਬਾ ਸਰਕਾਰ ਤੋਂ ਡਰਦੇ ਆਂ ਨਾ ਅਸੀਂ ਪੰਜਾਬ ਸਰਕਾਰ ਤੋਂ ਡਰਦੇ ਆਂ ਸਾਨੂੰ ਫਾਂਸੀ ਲੱਗ ਜੇ ਅਸੀਂ ਤਾਂ ਵੀ ਨਹੀਂ ਡਰਦੇ ਚਲ ਸਾਡਾ ਪ੍ਰੋਗਰਾਮ ਅੱਜ ਸਮਾਪਤ ਕਰਦੇ ਆਂ ਅਸੀਂ ਜੋ ਫੱਟਾ ਮਾਲੋਕਾਂ 50 ਪੁਲਿਸ ਨਹੀਂ ਕਰਨ ਦੇ ਰਹੀ ਦੋ ਡਿਪਟੀ ਲੱਗੇ ਆ ਜਿੰਨੇ ਅਸੀਂ 25 30 ਸਿੰਘਾਂ ਪੁਲਿਸ ਇੱਥੇ ਸੌਆਂ ਦੀ ਗਿਣਤੀ ਦੇ ਵਿੱਚ ਆਈ ਹੋਈ ਆ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਗਤ ਨੂੰ ਬੇਨਤੀ ਕਰਦਾ ਵੀ ਸਾਨੂੰ ਸੱਦਾ ਦੇਵਾਂਗੇ ਜ਼ਿਲ੍ਹਾ ਮਾਨਸਾ ਦੇ ਵਿੱਚ ਪ੍ਰੋਗਰਾਮ ਰੱਖਿਆ ਜਾਊ ਉਥੇ ਵੱਡੀ ਗਿਣਤੀ ਵਿੱਚ ਪਹੁੰਚ ਗਿਆ ਆਪਾਂ ਇਹ ਸਰਕਾਰਾਂ ਨੂੰ ਆਜ਼ਾਦੀ ਲੈਣ ਵਾਲ ਤੁਰੀਏ ਜੋ ਕਿ ਅੱਜ ਸਾਡਾ ਪ੍ਰੋਗਰਾਮ ਸੀ ਜੋ ਕਿ ਮਾਤਾ ਜਗਤਾਰ ਸਿੰਘ ਜੀ ਹਵਾਰਾ ਦੀ ਆਏ ਹੋਏ ਨੇ ਸਰਕਾਰ ਉਹਨਾਂ ਨੂੰ ਉਹ ਆਖਰੀ ਸਾਹ ਤੇ ਮਿਲਣ ਨਹੀਂ ਦੇ ਰਹੀ ਸਾਡੀ ਮੰਗ ਅਜੇ ਇਹੀ ਹੈ ਹੋਰ ਕੋਈ ਮੁੱਦਾ ਨਹੀਂ ਅਸੀਂ ਫੱਤਾ ਮਾਲੋ ਗਿਆ ਤਾਂ ਸਮਾਪਤੀ ਕਰਦੇ ਹਾਂ ਸਰਕਾਰਾਂ ਦੇ ਕੰਨ ਧੱਕੇ ਜਾਂ ਟਾਈਮ ਪਹੁੰਚਾਉਣੇ ਆ ਜੋ ਕਿ ਸੂਬਾ ਸਰਕਾਰ ਨੇ ਸਾਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਬੋਲੇ ਕੌਣ ਆਲ ਹਾਂ ਸੁਣੀਏ ਕੌਣ ਹਾਲੇ ਵਾਹਿਗੁਰਜੀ ਕੀ ਫਤਿਹ